ਇਹ ਮਿਤੀ 29 5 2025 ਨੂੰ ਹੈਲਪਲਾਈਨ 112 ਤੇ ਕੰਪਲੇਂਟ ਆਈ ਸੀਗੀ ਗੁਰਜੀਤ ਸਿੰਘ ਨਾਮ ਦੇ ਵਿਅਕਤੀ ਵੱਲੋਂ ਜੋ ਕਿ ਪਿੰਡ ਸੰਧਵਾਦ ਰਹਿਣ ਵਾਲਾ ਕਿ ਉਸ ਦਾ ਟਰੱਕ ਜਿਹੜਾ ਚੋਰੀ ਹੋ ਗਿਆ ਅ ਜਿਸ ਤੇ ਕਾਰਵਾਈ ਕਰਦੇ ਹੋਏ ਐਸਐਸਪੀ ਡਾਕਟਰ ਪ੍ਰਗਿਆ ਜਨ ਆਈਪੀਐਸ ਜ਼ਿਲ੍ਹਾ ਫਰੀਦਕੋੜ ਦੀ ਹਦਾਇਤਾਂ ਦੇ ਅਨੁਸਾਰ ਕੰਮ ਕਰਦੇ ਹੋਏ ਐਸਐਚਓ ਸਦਰ ਕੋਰਕਪੁਰਾ ਦੀ ਨਿਗਰਾਨੀ ਹੇਠ ਏਐਸਆਈ ਜਗਸੀਰ ਸਿੰਘ ਵੱਲੋਂ ਪਰਚਾ ਦਰਜ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਗਈ ਹਿਊਮਨ ਇੰਟੈਲੀਜੈਂਸੀ ਤੇ ਟੈਕਨੀਕਲ ਇਨਪੁਟਸ ਦੇ ਆਧਾਰ ਤੇ ਜਿਹੜਾ ਇਹ ਟਰੱਕ ਪੁਲਿਸ ਵੱਲੋਂ ਬਰਾਮਦ ਕੀਤਾ ਗਿਆ ਤੇ ਟਰੱਕ ਚੋਰੀ ਕਰਨ ਵਿੱਚ ਦੋਸ਼ੀ ਗੁਰਪ੍ਰੀਤ ਸਿੰਘ ਜੋ ਕਿ ਪਿੰਡ ਸਿਭਰਾਵਾਂ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਉਹਨੂੰ ਗ੍ਰਿਫਤਾਰ ਕੀਤਾ ਉਸ ਦੀ ਪੁੱਛਗਛ ਤੇ ਉਸਦੇ ਦੂਸਰੇ ਦੋਸ਼ੀ ਖਰਪਾਲ ਸਿੰਘ ਉਰਫ ਪਾਲਾ ਜੋ ਕਿ ਪਿੰਡ ਰਾਏਪੁਰ ਕਲਾਂ ਜ਼ਿਲ੍ਹਾ ਅਮਰਸਾ ਦਾ ਰਹਿਣ ਵਾਲਾ ਨੂੰ ਵੀ ਵਾਰਦਾ ਸਮੇਂ ਵਰਤੀ ਆਈ 10 ਕਾਰ ਸਮੇਤ ਜਿਹੜਾ ਗ੍ਰਿਫਤਾਰ ਕਰਕੇ ਉਸ ਪੋਰਸੋ ਆਰਟ I10 ਕਾਰ ਜਿਹੜੀ ਹੈ ਬਰਾਮਦ ਕੀਤੀ ਗਈ ਹੈ ਇਹਨਾਂ ਦੋਹਾਂ ਦੋਸ਼ੀਆਂ ਨੂੰ ਗ੍ਰਿਫਤਾਰੀ ਉਪਰੰਤ ਪੇਸ਼ ਅਦਾਲਤ ਕੀਤਾ ਗਿਆ ਜਿੱਥੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ ਜਿਹੜੇ ਦੋਨੋਂ ਬੰਦੇ ਗ੍ਰਿਫਤਾਰ ਕੀਤੇ ਗਏ ਆ ਇਹਨਾਂ 'ਚ ਗੁਰਪ੍ਰੀਤ ਸਿੰਘ ਗੋਪੀ ਦੇ ਖਿਲਾਫ ਇੱਕ ਚੋਰੀ ਦਾ ਮੁਕੱਦਮਾ ਦਰਜ ਹੈ ਤੇ ਹਰਪਾਲ ਸਿੰਘ ਰਫਪਾਲਾ ਦੇ ਖਿਲਾਫ ਤਿੰਨ ਮੁਕੱਦਮੇ ਜਿਹੜੇ ਕਾਉਸਲਾ ਟਰੈਕਟ ਦੇ ਤਹਿਤ ਦਰਜ ਨੇ ਇਹਨਾਂ ਤੋਂ ਹੋਰ ਪੁੱਛਗਿੱਛ ਚੋਰੀ ਕੀ ਚੋਰੀ ਸੰਬੰਧੀ ਕੀਤੀ ਜਾ ਰਹੀ ਹੈ ਉਮੀਦ ਹੈ ਕਿ ਇਹਨਾਂ ਬਸ ਹੋਰ ਬਰਾਮਦਗੀ ਹੋਣੀ ਹੈ ਹੋ ਸਕਦੀ ਹੈ